ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ
ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਰਾਤ ਜਿਹੜੀ ਬਾਬਿਆਂ ਦੀ ਮਸ਼ੀਨ ਸੀ ਡੁੱਬ ਗਈ ਟੋਏ ਦੇ ਵਿੱਚ, ਤੇ ਅੱਜ ਉਹਨੂੰ ਕੱਢਣ ਵਾਸਤੇ ਦੋ ਪੋਕਲੈਨਾਂ ਆਪਾਂ ਮੰਗਾਈਆਂ ਹੋਰ, ਤੇ ਨਾਲ ਆਪਾਂ ਜਨਰੇਟਰ ਲਾ ਕੇ ਉਹਨੂੰ ਮੋਟਰਾਂ ਲਾ ਕੇ ਪਾਣੀ ਕੱਢਾਂਗੇ ਟੋਏ ਚੋਂ।
ਭਰਾਵਾ, ਇਹ ਤੇ ਉੱਪਰ ਧੱਕੇ ਮਾਰ ਲੈ ਗਏ ਭਰਾਵਾ। ਉਹਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਟੋਏ ਸੁੱਟ ਲੱਗੀ ਬਾਹਰ ਕੱਢਣ ਲੱਗੇ।
ਤੇ ਉਸ ਤੋਂ ਬਾਅਦ ਫਿਰ ਉਹਨੂੰ ਮਸ਼ੀਨ ਨੂੰ ਵੇਖਾਂਗੇ ਹੈਡਰਾਂ ਨਾਲ ਨਿਕਲਦੀ ਆ ਜਾਂ ਮਸ਼ੀਨਾਂ ਨਾਲ ਨਿਕਲਦੀ ਆ।
ਤੇਰਾ ਆਪ ਹੀ ਤੂੰ ਮੈਂ ਆਵਾਜ਼ ਹੀ ਮਾਰ ਲਾ ਕਿਸੇ ਨੂੰ ਵੀ ਮਸ਼ੀਨ ਬਾਹਰ ਕੱਢਣ ਲੱਗਾ।
ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵਲੌਗ ਦੇ ਰਾਹੀਂ। ਤੇ ਬਾਕੀ ਆਪਣੀ ਜਿਹੜੀ ਬੰਨ ਦੀ ਸੇਵਾ ਨਿਰੰਤਰ ਜਾਰੀ ਆ।
ਸਰ ਆਹ ਸਾਰਾ ਕੰਮ ਨਿਬੜ ਗਿਆ ਤੇ ਜਾ ਕੇ ਟੋਏ ਸੁੱਟ ਤੇ।
ਕੱਲ ਬਾਬਿਆਂ ਨੇ ਸੇਵਾ ਹੀ ਜਿਹੜੀ ਸ਼ੁਰੂ ਕਰਤੀ ਬੰਨ ਦੀ। ਤੇ ਵੱਧ ਤੋਂ ਵੱਧ ਮੇਰੇ ਵੀਰ ਮਿੱਟੀ ਦੀ ਸੇਵਾ ਲੈ ਕੇ ਜ਼ਰੂਰ ਪਹੁੰਚੋ, ਡੀਜ਼ਲ, ਬੋਰੇ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਲੱਗੀ ਪਈਆਂ ਮਸ਼ੀਨਾਂ। ਹੁਣ ਆਪਾਂ ਮੋਟਰਾਂ ਮੋਟਰਾਂ ਕੱਸ ਕੇ ਇੱਥੇ ਜਨਰੇਟਰ ਲੈ ਆਂਦਾ ਪਿੰਡੋਂ, ਤੇ ਦੋ ਮਸ਼ੀਨਾਂ ਜਿਹੜੀਆਂ ਆਪਣੇ ਆਪ ਇਹ ਪਾਣੀ ਕੱਢਣ ਡੀਆਂ ਜੇ ਮੰਨ ਲਓ ਟੋਏ ਵਿੱਚੋਂ। ਤੇ ਹੁਣ ਆਪਾਂ ਸੁੰਡਾ ਸੁੱਟ ਕੇ ਤੇ ਫਿਰ ਆਪਾਂ ਮਸ਼ੀਨ ਨੂੰ ਜਿਹੜੀ ਬਾਹਰ ਕੱਢਾਂਗੇ। ਮਸ਼ੀਨ ਤੁਸੀਂ ਦੇਖ ਸਕਦੇ ਆ। ਤੇ
ਮੈਂ ਕਿਹਾ ਮਸ਼ੀਨ ਉੱਥੇ ਵੀ ਇੱਥੇ ਤੂੰ ਤੂੰ ਜਰਾ ਦੱਸਿਆ ਨਹੀਂ ਜਰਾ ਮੈਨੂੰ।
ਹੈਡਰਾ ਹੁਣ ਪਹੁੰਚਿਆ ਤੇ ਹੈਡਰਾ ਖੁੱਭ ਗਿਆ ਰਾਹ ਦੇ ਵਿੱਚ। ਪੂਰਾ ਜੱਦੋ ਜਹਿਦ ਹੁੰਦੇ ਆ, ਪੂਰਾ ਖਪੰਦੇ ਆ ਕਰੀ। ਹੈਡਰਾ ਸਵੇਰ ਦਾ ਵਿਚਾਰਾ ਖੁੱਭਿਆ ਇੱਥੇ, ਹੁਣ ਕੱਢਣ ਆਏ ਆ। ਇੱਕ ਟਰੈਕਟਰ ਮੰਗਾਇਆ ਹੋਰ ਆ, ਇੱਕ ਟਰੈਕਟਰ ਨਿਕਲਦਾ ਨਹੀਂ ਪਿਆ। ਰਾਹ ਗਿੱਲੇ ਕਾਰਨ ਹੈਡਰਾ ਵੀ ਇੱਥੇ ਪਹੁੰਚਦਾ ਨਹੀਂ ਆ, ਚਿੱਕੜ ਖੁੱਬਾ ਬਹੁਤ ਜ਼ਿਆਦਾ ਵਾ।
ਹਾਂ, ਤੇਰਾ ਕਾ ਫੋਨ ਨਹੀਂ ਕੱਢ ਦੇ ਤੂੰ। ਉਹਨੂੰ ਮੈਂ ਕਰੀ ਯਾਰ, ਮੈਂ ਅਸੀਂ ਕੱਢ ਦਿੰਦੇ ਆ। ਆਪਣਾ ਮਿੱਟੀ ਕਿੰਨੀ ਆ?
ਹੁਣ ਪਾ ਕੇ ਦੋ ਮਸ਼ੀਨਾਂ ਦੇ ਕਰੀ ਖਿੱਚ ਖਿੱਚ ਵੇਣੇ ਜੇ ਖਿੱਚੀ ਗਈ ਤੇ ਪਾਣੀ ਪੂਣੀ ਜਿਹੜਾ ਕ- ਕੱਢਣ ਵਾਸਤੇ ਲਾਇਆ ਪਿਆ ਇੱਧਰ ਮੋਟਰਾਂ। ਤੇ ਦੋ ਮਸ਼ੀਨਾਂ ਆਈਆਂ, ਇੱਕ ਜ਼ੋਰ ਜ਼ਾਰ ਮਾਰ ਕੇ ਵੇਹਣੇ ਆ ਜੇ ਬਣ ਗਈ ਗੱਲ। ਤੇ ਸੰਗਲ ਸੁੰਗਲ ਪਾ ਕੇ ਹੁਣ ਦੋ ਮਸ਼ੀਨਾਂ ਨੂੰ ਤੇ ਮਸ਼ੀਨ ਦੀ ਚਾਈਨਾ ਥੱਲੇ ਸੰਗਲ ਪਾਤੇ ਦੋਵਾਂ ਮਸ਼ੀਨਾਂ ਦੇ। ਹੁਣ ਵੇਹਨੇ ਆ ਬਾਬੇ ਸ਼ਾਇਦ ਮਿਹਰ ਹੋ ਜੇ, ਚੁੱਕ ਕੇ ਵੇਹਨੇ ਆ।
ਮਸ਼ੀਨ ਜਿਹੜੀ ਜਿਆਦਾ ਬਹਿ ਗਈ ਕਾਬੂ ਵਿੱਚ।
ਇਹ ਬਲੌਗ ਨਹੀਂ, ਆਪਾਂ ਤੇ ਉਹਦਾ ਬਣਾ ਲੈਂਦੇ ਆ।
ਚੱਲ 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 ਚੱਲ, ਬਣ ਗਈ ਗੱਲ, ਬਣ ਗਈ ਗੱਲ, ਹੋ ਗਈ, ਹੋ ਗਈ ਕਿਰਪਾ। ਚੁੱਕਦੀ ਚੁੱਕਦੀ। ਤੁਰਪੀ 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 ਤੁਰਪੀ। ਉਹ ਤੋਰਦੀ ਸਾਡੇ ਪ੍ਰਧਾਨ ਨੇ ਵੇ ਮਨ। ਉਹ ਪਿੱਛੇ ਅੜਾਦੀਆਂ ਆਪਸੀ। ਸੰਗਤਾਂ ਦਾ ਭਾਈ ਤੂੰ ਸਾਹਿਬ ਵੇਖੋ, ਸੰਗਤਾਂ ਕਿੰਨੀਆਂ ਵੇਖਣ ਆਈਆਂ ਅੱਜ। ਇੱਕ ਦੋ, ਤਿੰਨ, ਚਲੋ ਬਾਬਾ ਕਡੂਰ।
ਹੈ। ਬੱਲੇ ਬੱਲੇ, ਇਹਨੂੰ ਦਰਸ਼ਕਾਂ ਨੂੰ ਵੀ ਵਿਖਾ, ਦਰਸ਼ਕ ਵੀ ਵੇਖੋ, ਦਰਸ਼ਕ ਦਰਸ਼ਕ ਵੀ ਵੇਖ ਨਾ ਸਾਗੋ ਦੇ ਫੋਨ ਹੀ ਵਿਖਾ।
ਬੱਲੇ ਵੇ ਸੰਗਤਾਂ ਦਾ ਗੜ ਵੇਖੋ, ਫੋਨ ਵੇ। ਬੱਲੇ ਬੱਲੇ, ਫੋਨ ਹੀ ਫੋਨ। ਓਏ
ਕੋਈ ਜੋ ਬਾਹਰ ਆ ਗਈ ਹੋਣਾ, ਰੇਤ ਵਾਲੇ ਥਾਂ 'ਚ ਆ ਗਈ ਹੋਣਾ।
ਹੁਣ ਨੀ ਖਤਰਾ ਕੋਈ, ਬਾਹਰ ਆ ਗਈ ਹੋਣਾ। ਖਤਰੇ ਬਾਹਰ ਆ ਗਈ। ਹੁਣ ਪਾਣੀ ਪਾ ਲਓ, ਤੇਲ ਪਾ ਲਓ ਇਹਦਾ।
ਉਹ ਬਣ ਲਈ ਕੱਲੀ ਖਿਚਾ ਦੋ।
ਭਾਈ ਆ ਨਹੀਂ ਪਿੱਛਾ ਕਰ ਲੈਂਦਾ ਪਾ ਮਸ਼ੀਨ।
ਪੂਰੇ ਜ਼ੋਰ ਲੱਗੇ ਪਏ ਆ ਆ ਪੂਰੇ ਪੂਰੇ ਜੱਦੋ ਜਹਿਦ ਹੁੰਦਾ ਆ, ਬਹੁਤ ਕੰਮ ਖਤਰੇ ਵਾਲਾ ਵਾ।
ਨਿਕਲੀ ਜਾਂਦਾ ਪਾਣੀ ਦੀ ਗੱਲ ਹੀ ਨਹੀਂ, ਹੁਣ ਨਿਕਲਿਆ ਹੀ ਆ ਬਾਹਰ।
ਇੱਧਰ ਆਪਣੇ ਬਾਬਾ ਜੀ।
ਹਾਂ, ਬੰਨਾ ਤੋਂ ਟੁੱਟ ਕੇ ਬੱਚੇ ਬਾਈ ਕਿਤੇ।
ਹਾਂ, ਲੋ ਜੀ, ਮਸ਼ੀਨ ਹੁਣ ਕੱਢ ਬਾਹਰ ਟੋਏ ਚੋਂ। ਹੁਣ ਇਹਦਾ ਤੇਲ ਬਦਲ ਕੇ ਸਾਰਾ ਫਿਰ ਇਹਨੂੰ ਕਰਾਂਗੇ ਸਟਾਰਟ। ਦੋਵਾਂ ਮਸ਼ੀਨਾਂ ਨਾਲ ਨਿਕਲੀ ਆ, ਪੂਰੇ ਜ਼ੋਰ ਲੱਗੇ ਕਰਿਆ, ਜੱਦੋ ਜਹਿਦ ਪੂਰੇ ਹੋਏ ਨਾ। ਕੱਲ੍ਹ ਦੇ ਲੱਗੇ ਆ ਤੇ ਅੱਜ ਜਿਹੜਾ ਮੋਰਚਾ ਫਤਿਹ ਹੋਇਆ ਵਾ। ਹੁਣ ਮੋਰਚਾ ਇੱਕ ਰਹਿ ਗਿਆ ਬਸ ਸਟਾਰਟ ਕਰਨ ਵਾਲਾ, ਉਹ ਵੀ ਸਰਵਿਸ ਕਰਕੇ ਤੇਲ ਤੂਲ ਬਦਲ ਕੇ ਸਾਰਾ ਦਾ ਸਟਾਰਟ ਕਰ ਦਿੰਦੇ ਆ ਤੇ ਫਿਰ ਹੋ ਜੂ ਮੇਰ।
ਸਿੱਧੀ ਗੱਲ ਆ, ਸਾਨੂੰ ਨਾ ਕੋਈ ਡੱਕਿਓ।
ਲੱਗ ਮੁੜ ਕੇ ਨਾ ਅਸੀਂ ਤੁਹਾਨੂੰ ਦੋ ਮਹੀਨੇ ਕਹਿਣਾ ਏ।
ਅਸੀਂ ਤੇ ਜਾਣਾ ਸਵੇਰੇ ਰਾਤ ਸਮਲੇ, ਅਸੀਂ ਨਹੀਂ ਫੇਰ ਤੁਹਾਨੂੰ ਕਹਿਣਾ। ਅਸੀਂ ਸਵੇਰੇ ਚੱਲਾਂ ਗੱਡੀ ਲੈ ਕੇ ਚੱਲੀਏ।
ਤੈਨੂੰ ਕਿਹੜਾ ਸਿਉਂ ਲੱਗਦੇ ਆ?
ਉਹ ਬਾਗਟ ਨਾ ਉਹਨੂੰ ਕਹ ਪੁੱਟਦੇ ਯਾਰ, ਉਹਨੂੰ ਕਹ ਡਾ ਕੇ ਬਾਗਟ ਪੁੱਟਦੇ।
ਰਹਿਣ ਦੋ ਯਾਰ, ਛਾਵੇਂ ਕੋਈ ਬਹਿੰਦਾ, ਰਹਿਣ ਦੇ, ਰਹਿਣ ਦੇ ਯਾਰ।
ਸਵੇਰੇ ਆਪਾਂ ਸੁੱਤੇ ਨੇ, ਬਾਬੇ ਇੱਥੇ ਆਏ ਆ ਦਸ ਵਜੇ, ਗਿਆਰਾਂ ਵਜੇ। ਬਾਬਾ ਜੀ ਉਹਨਾਂ ਨੂੰ ਕਹਿੰਦਾ ਦਸ ਵਜੇ ਦਾ ਟਾਈਮ ਰੱਖੋ। ਬਾਬੇ ਨੂੰ ਕਹਿੰਦੇ ਦਸ
ਉਹ ਬਾਬਾ ਤੜਕੇ ਆਪ ਲੇੜੇ ਜਾ ਰਿਹਾ ਹੁੰਦਾ ਦੇਖ ਦਾ ਭੈਣ ਦੇ ਕੋਡੀ ਤੜਕੇ।
ਉਦੋਂ ਕਿਹੜਾ ਕਿਹੜਾ।
ਓਏ ਗੁਰੂਆ, ਕੱਟ ਦੀ।
ਨਹੀਂ ਪਤਾ ਲੱਗਦਾ।
ਉਹ ਨਹੀਂ ਨਹੀਂ ਗੁਰੂਆ।
ਲਓ ਜੀ, ਤੰਬੂ ਲਾਤਾ ਅੱਜ। ਹੁਣ ਰਹਿ ਗਈ ਤਰਪਾਲ ਪਾਉਣ ਲਈ, ਸਵੇਰੇ ਪਾਵਾਂਗੇ। ਚਲੀ ਤਾਂ।
ਚੱਲ ਚੱਲ। ਹੁਣ ਆਪਾਂ ਸ਼ਾਮਾਂ ਨੂੰ ਜਾਂਦੇ ਆ ਵਾਪਸੀ ਵਤਨਾਂ ਨੂੰ। ਤੰਬੂ ਕਰਕੇ ਤਿਆਰ ਬਾਬਾ ਜੀ ਦਾ। ਸਵੇਰੇ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਚੱਲ ਪੈਣਾ। ਉਧਰੋਂ ਬੰਨ ਦੀਆਂ ਸੇਵਾਵਾਂ ਚੱਲ ਰਹੀਆਂ ਵਾ ਅੱਗੇ।